ਪੱਛਮੀ ਦੀ ਜਿਹੜੀ ਟੋਟਲ ਵੋਟ ਸੀ ਇੱਕ ਲੱਖ ਪਝੱਤਰ ਹਜ਼ਾਰ ਤੋਂ ਉੱਤੇ ਸੀ ਤੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਤੁਹਾਨੂੰ ਪਤਾ ਵੀ ਪੈਂਤੀ ਹਜ਼ਾਰ ਵੋਟ ਪਈ ਆ।
ਤੇਰਾਂ ਦਿਨਾਂ ਦੇ ਵਿੱਚ ਸਾਨੂੰ ਪ੍ਰਚਾਰ ਕਰਨ ਨੂੰ ਮਿਲੇ। ਅਸੀਂ ਟਿਕਟ ਸਾਡੀ ਲੇਟ ਹੋ ਗਈ ਸੀ। ਤੇਰਾਂ ਦਿਨਾਂ ਦੇ ਵਿੱਚ ਵੀਹ ਹਜ਼ਾਰ ਪਲੱਸ ਵੋਟਾਂ ਲਈਆਂ ਨੇ ਬੀਜੇਪੀ ਨੇ। ਬਹੁਤ ਵੱਡਾ ਸਾਡਾ ਇੱਕ ਉਤਸ਼ਾਹ ਮਿਲਿਆ ਸਾਡੇ ਵਰਕਰਾਂ ਨੂੰ, ਕਿਉਂਕਿ
ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਅੱਜ ਬਲੀਦਾਨ ਦਿਵਸ ਹੈ। ਇਹ ਬਲੀਦਾਨ ਦਿਵਸ ਦੇ ਉੱਤੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕੀਤੇ ਨੇ। ਭਾਰਤੀ ਜਨਤਾ ਪਾਰਟੀ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਗਿਆਰਾਂ ਸਾਲ ਦੀਆਂ ਜਿਹੜੀਆਂ ਉਪਲਬਧੀਆਂ ਨੇ, ਸਕੀਮਾਂ ਨੇ, ਜਿਹੜੀਆਂ ਉਹਨਾਂ ਦੀਆਂ ਉਪਲਬਧੀਆਂ ਨੇ, ਉਹਨੂੰ ਜਨ ਜਨ ਤੱਕ ਪਹੁੰਚਾ ਰਹੇ ਹਾਂ।
ਗਿਆਰਾਂ ਸਾਲ ਦੇ ਵਿੱਚ ਉਪਲਬਧੀਆਂ ਕੀਤੀਆਂ ਨੇ, ਉਹ ਦੱਸ ਰਹੇ ਹਾਂ। ਸਾਰੇ ਉਹਨਾਂ ਦੇ ਕਿਤਾਬ, ਇੱਕ ਪੈਂਫਲੇਟ ਵੰਡ ਰਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਗਿਆਰਾਂ ਸਾਲ ਦੇ ਵਿੱਚ ਕੀ ਚੇਂਜ ਹੋਈ ਆ, ਸੱਤਰ ਸਾਲਾਂ ਦੇ ਵਿੱਚ ਕੀ ਹੋਇਆ ਤੇ ਗਿਆਰਾਂ ਸਾਲਾਂ 'ਚ ਕੀ ਹੋਇਆ। ਉਹ
ਲੋਕ ਡਰਦੇ ਮਾਰੇ ਵੋਟ ਪਾਣ ਹੀ ਨਹੀਂ ਗਏ, ਕਿਉਂਕਿ ਉਹਨਾਂ ਨੂੰ ਸਰਕਾਰ ਤੇ ਭਰੋਸਾ ਹੀ ਹੈ ਨਹੀਂਗਾ। ਤੇ ਇਹ ਹੁਣ ਅੱਜ ਭਾਰਤੀ ਜਨਤਾ ਪਾਰਟੀ ਲੁਧਿਆਣਾ ਦਿਹਾਤੀ ਦਾ ਜਿਹੜਾ ਹੈਗਾ ਅੱਜ ਇੱਕ ਮੀਟਿੰਗ ਸਾਹਨੇਵਾਲ ਦਫ਼ਤਰ 'ਚ ਹੋਈ ਹੈ। ਇਹ ਮੀਟਿੰਗ ਜਿਹੜੀ ਸੀਗੀ, ਸਾਡੇ ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਅੱਜ ਬਲੀਦਾਨ ਦਿਵਸ ਹੈ। ਇਹ ਬਲੀਦਾਨ ਦਿਵਸ ਦੇ ਉੱਤੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਟ ਕੀਤੇ ਨੇ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਰਮਿੰਦਰ ਸਿੰਘ ਸੰਗੋਵਾਲ ਜੀ ਤੇ ਉਹਨਾਂ ਦੀ ਸਾਰੀ ਸਮੁੱਚੀ ਟੀਮ ਅੱਜ ਇੱਥੇ ਆਈ ਹੈ ਤੇ ਅਸੀਂ ਸ਼ਰਧਾ ਦੇ ਸੁਮਨ ਭੇਟ ਕੀਤੇ।
ਕੀ ਦੇਖਦੇ ਹੋ, ਜਿਸ ਤਰ੍ਹਾਂ ਅੱਜ ਨਤੀਜੇ ਵੀ ਆਏ ਨੇ, ਤਾਂ ਨਤੀਜਿਆਂ ਦੇ ਵਿੱਚ ਕੀ ਕਾਰਨ ਰਿਹਾ ਹੋਵੇਗਾ?
ਨਤੀਜਿਆਂ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਜਿਹੜੀ ਹੈ ਪੱਛਮੀ ਦੀ ਜਿਹੜੀ ਟੋਟਲ ਵੋਟ ਸੀ ਇੱਕ ਲੱਖ ਪਝੱਤਰ ਹਜ਼ਾਰ ਤੋਂ ਉੱਤੇ ਸੀ ਤੇ ਜਿਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਤੁਹਾਨੂੰ ਪਤਾ ਵੀ ਪੈਂਤੀ ਹਜ਼ਾਰ ਵੋਟ ਪਈ ਹੈ। ਹੁਣ ਤੁਸੀਂ ਇਹ ਸਮਝ ਸਕਦੇ ਹੋ ਵੀ ਕਿੰਨੇ ਪਰਸੈਂਟ ਵੋਟ ਟੋਟਲ। ਪਹਿਲਾਂ ਇਕਵੰਜਾ ਪਰਸੈਂਟ ਪੋਲ ਹੋਈ ਹੈ, ਕਿਉਂਕਿ ਲੋਕ ਡਰਦੇ ਮਾਰੇ ਵੋਟ ਪਾਣ ਹੀ ਨਹੀਂ ਗਏ, ਕਿਉਂਕਿ ਉਹਨਾਂ ਨੂੰ ਸਰਕਾਰ ਤੇ ਭਰੋਸਾ ਹੀ ਹੈ ਨਹੀਂਗਾ। ਤੇ ਇਹ ਹੁਣ ਜਿੰਨੀਆਂ ਵੋਟਾਂ ਪੋਲ ਹੋਈਆਂ ਤੇ ਉਹਦੇ ਵਿੱਚ ਉਹਨਾਂ ਨੂੰ ਸਿਰਫ ਚਾਲੀ ਪਰਸੈਂਟ ਬਲਕਿ ਅਠੱਤੀ ਪਰਸੈਂਟ ਹੀ ਵੋਟ ਪੋਲ ਹੋਈ ਹੈ ਉਹਨਾਂ ਦੀ।
ਤੇ ਅੱਜ ਸ਼ਿਆਮਾ ਪ੍ਰਸਾਦ ਮੁਖਰਜੀ ਦਾ ਜਿੱਥੇ ਅੱਜ ਬਲੀਦਾਨ ਦਿਵਸ ਮੌਕੇ ਜਿਹੜਾ ਅੱਜ ਸ਼ਰਧਾਂਜਲੀ ਕੀਤੀ ਗਈ ਹੈ, ਤਾਂ ਕੀ ਕੀ ਰਹੀਆਂ ਸੀ ਉਹਨਾਂ ਦੀਆਂ ਮੁੱਖ?
ਹਾਂਜੀ, ਮੈਂ ਦੱਸਦਾ, ਉਹਨਾਂ ਦਾ ਇਸ ਤਰ੍ਹਾਂ ਸੀਗਾ, ਡਾਕਟਰ ਸ਼ਿਆਮਾ ਪ੍ਰਸਾਦ ਮੁਖਰਜੀ ਨੇ ਜਿਹੜੇ ਉਹ ਇਸ ਕੰਮ ਲਈ ਯਾਦ ਕੀਤੇ ਜਾਂਦੇ ਵੀ ਉਹ ਕਹਿੰਦੇ ਸੀ ਇੱਕ ਦੇਸ਼ ਵਿੱਚ ਇੱਕ ਹੀ ਵਿਧਾਨ ਹੋਣਾ ਚਾਹੀਦਾ। ਸਮੇਂ ਦੀ ਸਰਕਾਰ ਨੇ ਉਸ ਵੇਲੇ ਦੀ ਨੇ ਜੰਮੂ ਕਸ਼ਮੀਰ ਦੇ ਵਿੱਚ ਧਾਰਾ ਤਿੰਨ ਸੌ ਸੱਤਰ ਲਾਗੂ ਕਰ ਦਿੱਤੀ ਸੀ ਤੇ ਉੱਥੇ ਜੰਮੂ ਕਸ਼ਮੀਰ ਜਾਣ ਲਈ ਹੋਰ ਦੇਸ਼ ਦੇ ਸਾਰੇ ਜਿਹੜੇ ਵੀ ਕਿਸੇ ਕੋਨੇ ਕੋਨੇ ਦਾ ਵਿਅਕਤੀ ਹੈ, ਉਹਨੂੰ ਉੱਥੇ ਪਰਮਿਟ ਲੈ ਕੇ ਜਾਣਾ ਪੈਂਦਾ ਸੀ ਤੇ ਉਹਨਾਂ ਨੇ ਉਸ ਚੀਜ਼ ਦਾ ਵਿਰੋਧ ਕੀਤਾ। ਉਹ ਕਹਿੰਦੇ ਇੱਕ ਦੇਸ਼ ਦੇ ਵਿੱਚ ਇੱਕ ਵਿਧਾਨ ਹੋਣਾ ਚਾਹੀਦਾ, ਦੋ ਵਿਧਾਨ ਨਹੀਂ ਹੋਣੇ ਚਾਹੀਦੇ। ਇਸ ਲਈ ਉਹਨਾਂ ਨੇ ਉਹਨੂੰ ਤੋੜਦੇ ਹੋਏ ਉੱਥੇ ਜੰਮੂ ਕਸ਼ਮੀਰ ਦੇ ਵਿੱਚ ਲਖਨਪੁਰ ਬਾਰਡਰ ਤੋਂ ਐਂਟਰੀ ਜਦ ਜੰਮੂ ਕਸ਼ਮੀਰ 'ਚ ਕੀਤੀ ਤਾਂ ਉਹਨਾਂ ਨੂੰ ਉੱਥੇ ਗ੍ਰਿਫਤਾਰ ਕਰ ਲਿਆ ਗਿਆ ਤੇ ਕੁਝ ਦਿਨਾਂ ਦੇ ਅੰਦਰ ਅੰਦਰ ਉਹਨਾਂ ਦੀ ਉੱਥੇ ਜੇਲ੍ਹ ਦੇ ਵਿੱਚ ਹੀ ਸ਼ਹਾਦਤ ਦੇ ਦਿੱਤੀ ਗਈ।
ਤੇ ਕਿਤੇ ਨਾ ਕਿਤੇ ਨਹੀਂ ਲੱਗਦਾ ਕਿ ਮਤਲਬ ਉਹਨਾਂ ਦਾ ਆਰ ਐਸ ਐਸ ਦੇ ਨਾਲ ਕੋਈ ਕੰਟੈਕਟ ਨਹੀਂ ਸੀਗਾ?
ਨਹੀਂ, ਆਰਐਸਐਸ ਤੇ ਤਾਂ ਆਰਐਸਐਸ ਦੇ ਪਹਿਲਾਂ ਸੰਪਾਦਕ ਰਹੇ, ਉਹ ਤੋਂ ਬਾਅਦ ਉਹਨਾਂ ਨੇ ਭਾਰਤੀ ਜਨਸੰਘ ਦੀ ਸਥਾਪਨਾ ਕੀਤੀ ਤੇ ਫਿਰ ਉਹ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਵੀ ਰਹੇ।
ਪਰ ਆਪਣੀ ਸਥਾਪਨਾ ਕੀਤੀ ਹਾਂ।
ਮਤਲਬ ਉਹਨਾਂ ਨੂੰ ਇਹਨਾਂ ਨੇ ਜਾਣ ਬੁੱਝ ਕੇ, ਜਿਵੇਂ ਕਹਿੰਦੇ ਆ ਵੀ ਜੇਲ੍ਹ ਦੇ ਵਿੱਚ ਹੀ ਧੋਖੇ ਦੇ ਨਾਲ ਹੀ, ਔਰ ਉਹਦੀ ਅੱਜ ਤੱਕ ਕਦੇ ਇਨਕੁਆਇਰੀ ਨਹੀਂ ਹੋਣ ਦਿੱਤੀ, ਨਾ ਉਸ ਦਾ ਪਤਾ ਲੱਗ ਸਕਿਆ ਵੀ ਉਹਨਾਂ ਦੀ ਜਿਹੜੀ ਹੈ ਮੌਤ ਹੈ ਉਹ ਕਿਸ ਤਰ੍ਹਾਂ ਹੋਈ।
ਐਕਚੁਅਲੀ ਖੁਦ ਉਹ ਕਾਨੂੰਨ ਸੀਗੇ, ਮਤਲਬ ਉਹਦਾ ਕਾਨੂੰਨ ਡਿਗਰੀ ਹਾਸਲ ਸੀਗੀਆਂ, ਕਾਨੂੰਨ ਦੇ ਮਤਲਬ ਕਾਫੀ ਜਾਣਦੇ ਸੀ, ਪਹਿਲਾਂ ਕਾਨੂੰਨ ਮੰਤਰੀ ਵੀ ਰਹੇ ਨੇ ਉਹ, ਤੇ ਕੀ ਫਿਰ ਮਤ- ਉਹ ਆਪ ਹੀ ਸਭ ਕੁਝ ਕਰ ਸਕਦੇ ਸੀ?
ਹਾਂਜੀ, ਨਹੀਂ ਕਰ ਤਾਂ ਸਕਦੇ ਸੀ ਉਹਨਾਂ ਨੇ, ਉਹ ਤਾਂ ਇਸੇ ਚੀਜ਼ ਦਾ ਵਿਰੋਧ ਕਰ ਰਹੇ ਸੀ ਵੀ ਦੇਸ਼ ਦੇ ਵਿੱਚ ਸਾਰਾ ਦੇਸ਼ ਇੱਕ ਹੋਣਾ ਚਾਹੀਦਾ, ਇੱਕ ਰਾਸ਼ਟਰ ਹੀ ਹੋਣਾ ਚਾਹੀਦਾ, ਇੱਕ ਰਾਸ਼ਟਰ ਦੀ ਇੱਕ ਹੀ ਝੰਡਾ ਹੋਵੇ, ਇੱਕ ਹੀ ਇਸ ਦਾ ਸੰਵਿਧਾਨ ਹੋਵੇ। ਇਹਨੂੰ ਇਹਦੀ ਰਾਖੀ ਕਰਦੇ ਹੀ ਉਹਨਾਂ ਨੇ ਜਿਹੜੀ ਹੈ ਆਪਣਾ ਬਲੀਦਾਨ ਦਿੱਤਾ।
ਗਿਆਰਾਂ ਸਾਲ ਤੇ ਇੱਥੇ ਪਾਕਿਸਤਾਨ ਅੰਮ੍ਰਿਤਕਾਲ ਮਤਲਬ ਮਨਾਇਆ ਗਿਆ ਤੁਹਾਡਾ, ਕੀ ਕਹੋਗੇ?
ਹਾਂਜੀ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਕੇਂਦਰ ਦੇ ਵਿੱਚ ਹੈ ਜਿਹੜੀ ਸਰਕਾਰ ਮੋਦੀ ਸਾਹਿਬ ਦੀ ਅਗਵਾਈ ਵਿੱਚ ਬਣੀ ਹੋਈ ਹੈ, ਉਹਨੂੰ ਗਿਆਰਾਂ ਸਾਲ ਹੋ ਚੁੱਕੇ ਨੇ। ਅਸੀਂ ਪੂਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਗਿਆਰਾਂ ਸਾਲ ਦੀਆਂ ਜਿਹੜੀਆਂ ਉਪਲਬਧੀਆਂ ਨੇ, ਸਕੀਮਾਂ ਨੇ, ਜਿਹੜੀਆਂ ਉਹਨਾਂ ਦੀਆਂ ਉਪਲਬਧੀਆਂ ਨੇ, ਉਹਨੂੰ ਜਨ ਜਨ 'ਚ ਪਹੁੰਚਾ ਰਹੇ ਹਾਂ। ਇਹੀ ਸਾਡਾ ਮਕਸਦ ਹੈ ਕਿ ਕਾਂਗਰਸ ਨੇ ਸੱਤਰ ਸਾਲ ਦੇ ਵਿੱਚ ਕੀ ਕੀਤਾ ਤੇ ਮੋਦੀ ਸਰਕਾਰ ਨੇ ਜਿਹੜੇ ਗਿਆਰਾਂ ਸਾਲ ਦੇ ਵਿੱਚ ਕੀ ਕੀ ਕੰਮ ਕੀਤੇ ਆ, ਉਹ ਲੋਕਾਂ ਨੂੰ ਅਸੀਂ ਜਾਣੂ ਕਰਵਾ ਰਹੇ ਹਾਂ। ਉਹਦੇ ਨਾਲ ਹੀ ਅਸੀਂ ਇੱਕ ਗਿੱਲ ਵਿਧਾਨ ਸਭਾ ਦੇ ਵਿੱਚ ਸਾਡਾ ਇੱਕ ਪਿਛਲੇ ਇੱਕ ਮਹੀਨੇ ਤੋਂ ਜਿਹੜੀ ਹੈ ਯੋਜਨਾਵਾਂ ਜਿਹੜੀਆਂ ਕੇਂਦਰ ਸਰਕਾਰ ਦੀਆਂ, ਉਹਨੂੰ ਚਲਾਉਣ ਲਈ ਅਸੀਂ ਕੈਂਪ ਲਾ ਰਹੇ ਹਾਂ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਲੋਕਾਂ ਨੂੰ ਦਿੱਤੀ ਜਾ ਰਹੀ, ਲੋਕਾਂ ਦੇ ਜਿਹੜੇ ਕਾਰਡ ਬਣਾ ਕੇ ਦਿੱਤੇ ਜਾ ਰਹੇ ਨੇ।
ਕਿਸ ਤਰ੍ਹਾਂ ਦੀ ਜਿਹੜੀ ਜਾਣਕਾਰੀ ਹੈ ਕਿ ਸਾਂਝੀ ਕੀਤੀ ਗਈ ਹੈ, ਕਿਸ ਤਰ੍ਹਾਂ ਦੇ ਜਿਹੜੇ ਕੰਮ ਹੈ ਗਿਣਾਏ ਗਏ?
ਦੇਖੋ, ਮੋਦੀ ਸਰਕਾਰ ਦੀਆਂ ਹੁਣ ਤੱਕ ਦੀਆਂ ਜਿੰਨੀਆਂ ਲੋਕ ਭਲਾਈ ਸਕੀਮਾਂ ਨੇ ਸਾਰੀਆਂ ਇਹ ਉਹ ਉਹਨੂੰ ਇੱਕ ਇੱਕ ਕਰਕੇ ਉਹਦੇ 'ਚ ਜਿਵੇਂ ਆਯੁਸ਼ਮਾਨ ਕਾਰਡ ਹੈਗੀ, ਠੀਕ ਹੈ, ਤੇ ਜਨ ਧਨ ਯੋਜਨਾ ਵਾਲੀ ਸੀਗੀ, ਆਯੁਸ਼ਮਾਨ ਕਾਰਡ ਆ ਗਿਆ ਤੇ ਸਿਹਤ ਸੌਖੀ ਹੋ ਗਈ। ਆਯੁਸ਼ਮਾਨ ਕਾਰਡ ਦੇ ਨਾਲ ਵੀ ਪੰਜ ਲੱਖ ਦਾ ਜਿਹੜਾ ਬੀਮਾ ਪੰਜਾਬ ਸਰਕਾਰ ਨੇ ਬੰਦ ਕੀਤਾ ਸੀ, ਉਹ ਹੁਣ ਦੁਬਾਰਾ ਚਾਲੂ ਕੀਤਾ ਹੈ।
ਹੂੰ ਤੇ ਹੋਰ ਕਿਸ ਤਰ੍ਹਾਂ ਦੀਆਂ ਉਪਲਬਧੀਆਂ ਰਹੀਆਂ ਗਿਆਰਾਂ ਸਾਲ ਦੇ ਵਿੱਚ?
ਗਿਆਰਾਂ ਸਾਲ ਦੇ ਅਨੇਕਾਂ ਕੰਮ ਹੋਏ ਨੇ। ਅਸੀਂ ਉਹਦੇ ਤੇ ਪੈਫਲੇਟ ਵੀ ਲੋਕਾਂ ਨੂੰ ਦੇ ਰਹੇ ਹਾਂ, ਉਹਦੇ ਬਾਰੇ ਜਾਣਕਾਰੀ ਵੀ ਦੇ ਰਹੇ ਹਾਂ। ਜਿਵੇਂ ਉਹਨਾਂ ਦੀਆਂ ਹੈਗੀਆਂ ਗੈਸ, ਰਸੋਈ ਗੈਸ ਦੀ ਵੀ ਹਰੇਕ ਨੂੰ ਗਰੀਬ ਪਰਿਵਾਰ ਨੂੰ ਰਸੋਈ ਗੈਸ ਸਿਲੰਡਰ ਮਿਲੇ, ਉਹ ਉਹ ਯੋਜਨਾ ਹੈਗੀਆਂ ਨੇ। ਤੇ ਜਿਹੜੀ ਗਰੀਬ ਕੁੜੀਆਂ ਦੇ ਹੈਗਾ ਉਹਨਾਂ ਦੀ ਭਲਾਈ ਵਾਸਤੇ ਕੀ ਕੀ ਕੰਮ ਕੀਤੇ, ਉਹ ਉਹਦੀ ਜਾਣਕਾਰੀ ਵੀ ਲੋਕਾਂ ਨੂੰ ਦੇ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗਿਆਰਾਂ ਸਾਲ ਸਾਡੇ ਸੰਕਲਪ ਜੋ ਭਾਰਤ ਦੇ ਵਿੱਚ ਵਿਕਾਸ ਹੋਇਆ, ਉਹਦੇ ਨਾਲ ਅਸੀਂ ਸੰਕਲਪ ਪੱਤਰ ਵੀ ਸਾਈਨ ਕਰਾ ਰਹੇ ਹਾਂ। ਜੋ ਗਿਆਰਾਂ ਸਾਲ ਦੇ ਵਿੱਚ ਉਪਲਬਧੀਆਂ ਕੀਤੀਆਂ ਨੇ ਉਹ ਦੱਸ ਰਹੇ ਹਾਂ। ਸਾਰੇ ਉਹਨਾਂ ਦੇ ਕਿਤਾਬ ਇੱਕ ਪੈਂਫਲੇਟ ਵੰਡ ਰਹੇ ਹਾਂ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਗਿਆਰਾਂ ਸਾਲ ਦੇ ਵਿੱਚ ਕੀ ਚੇਂਜ ਹੋਈ ਆ, ਸੱਤਰ ਸਾਲਾਂ ਦੇ ਵਿੱਚ ਕੀ ਹੋਇਆ ਸੀ ਤੇ ਗਿਆਰਾਂ ਸਾਲਾਂ 'ਚ ਕੀ ਹੋਇਆ, ਉਹ ਕੰਪੇਅਰ ਕਰਕੇ ਲੋਕਾਂ ਨੂੰ ਦੱਸ ਰਹੇ ਹਾਂ। ਸਾਰਾ ਘਰ ਘਰ ਤੱਕ ਪਹੁੰਚਾ ਰਹੇ ਹਾਂ। ਗਿੱਲ ਹਲਕੇ ਦੇ ਵਿੱਚ ਸਾਡੇ ਹਰ ਰੋਜ਼ ਇੱਕ ਕੈਂਪ ਹੁੰਦਾ ਹੈ। ਕੇਂਦਰ ਸਰਕਾਰ ਦੀਆਂ ਜਿੰਨੀਆਂ ਸਕੀਮਾਂ ਨੇ ਸਾਰੇ ਕੈਂਪ ਅਸੀਂ ਪਿੰਡ ਪਿੰਡ ਜਾ ਕੇ ਲਾ ਰਹੇ ਹਾਂ। ਹਰ ਪਿੰਡ ਦੇ ਵਿੱਚ ਕੈਂਪ ਲੱਗਿਆ ਹੁੰਦਾ।
ਕੱਲ੍ਹ ਪੁੱਟੇ ਪਿੰਡ ਸੀ, ਅੱਜ ਬਹਾਦਰਗੜ੍ਹ ਉੱਥੇ ਬਹਾਦਰਕੇ ਦੇ ਰੋਡ ਦੇ ਉੱਪਰ ਆ, ਕੱਲ੍ਹ ਨੂੰ ਫੇਰ ਸਾਡਾ ਕੈਂਪ ਆ। ਸਾਡੇ ਡੇਲੀ ਕੈਂਪ, ਕੱਲ੍ਹ ਸਾਡਾ ਨਿਊ ਰਾਜਗੁਰੂ ਨਗਰ ਥਰੀਕੇ 'ਚ ਕੈਂਪ ਲੱਗ ਰਿਹਾ। ਮਤਲਬ ਸਾਰੀਆਂ ਸਕੀਮਾਂ ਘਰ ਘਰ ਜਾ ਕੇ ਭਾਰਤੀ ਜਨਤਾ ਪਾਰਟੀ ਦੇ ਰਹੀ ਆ, ਪਿੰਡ ਪਿੰਡ ਜਾ ਕੇ ਦੇ ਰਹੇ ਹਾਂ, ਤਾਂ ਕਿ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਲੋਕਾਂ ਨੂੰ ਫਾਇਦਾ ਹੋਵੇ। ਆਯੁਸ਼ਮਾਨ ਕਾਰਡ ਦਾ, ਵਿਸ਼ਵਕਰਮਾ ਯੋਜਨਾ, ਸਾਰੀਆਂ ਯੋਜਨਾਵਾਂ ਦੇ ਰਹੇ ਹਾਂ, ਲੋਕਾਂ ਨੂੰ ਪਤਾ ਲੱਗੇ ਵੀ ਇਹ ਪੰਜਾਬ ਸਰਕਾਰ ਨਹੀਂ, ਕੇਂਦਰ ਸਰਕਾਰ ਦੀਆਂ ਸਕੀਮਾਂ ਨੇ। ਸੋ ਅਸੀਂ ਸਾਰੀ ਭਾਰਤੀ ਜਨਤਾ ਪਾਰਟੀ ਲੁਧਿਆਣਾ ਦਿਹਾਤੀ ਵੱਲੋਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਕਿ ਤੁਸੀਂ ਵੱਧ ਤੋਂ ਵੱਧ ਇਹਨਾਂ ਸਕੀਮਾਂ ਦਾ ਫਾਇਦਾ ਵੀ ਲਓ। ਹੁਣ ਅਸੀਂ ਸਾਹਨੇਵਾਲ ਵਿਧਾਨ ਸਭਾ ਵੀ ਸ਼ੁਰੂ ਕਰਾਂਗੇ ਇੱਕ ਤਰੀਕ ਤੋਂ, ਤਾਂ ਜੋ ਕੋਈ ਵੀ ਸਾਡਾ ਸੱਤਰ ਸਾਲ ਤੋਂ ਉੱਪਰ ਬਜ਼ੁਰਗ ਜਾਂ ਕੋਈ ਨੀਲੇ ਕਾਰਡ ਵਾਲਾ ਸਾਡਾ ਭੈਣ ਭਰਾ, ਕੋਈ ਮਾਤਾ, ਕੋਈ ਬਜ਼ੁਰਗ ਸਾਡਾ ਰਹਿ ਨਾ ਜਾਵੇ ਇਹਨਾਂ ਸਕੀਮਾਂ ਤੋਂ, ਵਾਂਝਾ ਨਾ ਰਹਿ ਜਾਵੇ।
ਅੱਜ ਜਿਮਨੀ ਚੋਣਾਂ ਦਾ ਜਿਹੜਾ ਨਤੀਜਾ ਆਇਆ ਜੀ, ਬੀਜੇਪੀ ਤੀਜੇ ਨੰਬਰ ਤੇ ਰਹੀ ਆ, ਕੀ ਕਾਰਨ ਮੰਨਦੇ ਹੋ?
ਬੀਜੇਪੀ ਨੇ ਵੀਹ ਹਜ਼ਾਰ ਪਲੱਸ ਵੋਟ ਲਈ ਆ, ਸਿਰਫ ਇੱਕ ਤੇਰਾਂ ਦਿਨਾਂ ਦੇ ਵਿੱਚ ਸਾਨੂੰ ਪ੍ਰਚਾਰ ਕਰਨ ਨੂੰ ਮਿਲੇ। ਅਸੀਂ ਟਿਕਟ ਸਾਡੀ ਲੇਟ ਹੋ ਗਈ ਸੀ, ਤੇਰਾਂ ਦਿਨਾਂ ਦੇ ਵਿੱਚ ਵੀਹ ਹਜ਼ਾਰ ਪਲੱਸ ਵੋਟਾਂ ਲਈਆਂ ਨੇ ਬੀਜੇਪੀ ਨੇ। ਬਹੁਤ ਵੱਡਾ ਸਾਡਾ ਇੱਕ ਉਤਸ਼ਾਹ ਮਿਲਿਆ ਸਾਡੇ ਵਰਕਰਾਂ ਨੂੰ, ਕਿਉਂਕਿ ਇੰਨੇ ਘੱਟ ਪ੍ਰਚਾਰ ਦੇ ਵਿੱਚ, ਉਹ ਵੀ ਜਿਮਨੀ ਚੋਣ ਜਿੱਥੇ ਸਰਕਾਰ ਨੇ ਪੂਰਾ ਤਾਮ ਝਾਮ ਸਭ ਲਾਇਆ ਹੋਇਆ ਸੀ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ, ਸਾਰਾ ਪ੍ਰਸ਼ਾਸਨ ਉੱਥੇ ਲੱਗਿਆ ਸੀ, ਸਾਰੇ ਮਿਨਿਸਟਰ ਉੱਥੇ ਸੀ, ਸੀ ਐਮ ਸਾਹਿਬ ਉੱਥੇ ਰਹੇ ਨੇ, ਫਿਰ ਵੀ ਸਾਰਾ ਅਸੀਂ ਕੰਪੀਟੀਸ਼ਨ 'ਚ ਰਹੇ ਹਾਂ। ਵਧੀਆ ਸਾਡੇ ਵਰਕਰਾਂ ਨੇ ਮਿਹਨਤ ਕੀਤੀ ਆ। ਅੱਗੇ ਅਸੀਂ
ਲੱਗਦਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਬੀਜੇਪੀ ਦੀ ਸਰਕਾਰ ਆਊਗੀ ਜੇ?
ਬਿਲਕੁਲ ਆਊਗੀ ਬੀਜੇਪੀ ਦੀ ਸਰਕਾਰ। ਅਸੀਂ ਸਾਰੀਆਂ ਵਿਧਾਨ ਸਭਾ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਲੜਾਂਗੇ, ਅਤੇ ਜਿਵੇਂ ਸਾਨੂੰ ਸਾਹਨੇਵਾਲ ਤੋਂ ਇਕਤਾਲੀ ਹਜ਼ਾਰ ਪੰਜ ਸੌ ਵੋਟ ਐਮ ਪੀ ਇਲੈਕਸ਼ਨ 'ਚ ਪਈ ਸੀ, ਹੁਣ ਅਸੀਂ ਉਹਨੂੰ ਵਧਾ ਕੇ ਇੱਥੋਂ ਇਲੈਕਸ਼ਨ ਜਿੱਤ ਕੇ ਸਾਹਨੇਵਾਲ ਵਿਧਾਨ ਸਭਾ, ਗਿੱਲ ਵਿਧਾਨ ਸਭਾ ਜਿੱਤਾਂਗੇ ਅਸੀਂ, ਅਤੇ ਸ਼ਹਿਰ ਤੋਂ ਅਸੀਂ ਪਹਿਲਾਂ ਹੀ ਲੀਡ ਕਰ ਰਹੇ ਹਾਂ, ਜਿੱਤਾਂਗੇ ਅਸੀਂ।